ਮੈਂ ਇਹ ਪੁੱਛਣਾ ਚਾਹੂੰਗਾ ਕਿ ਅੱਜ ਦੇ ਹਾਲਾਤ ਕੀ ਨੇ ਤੁਹਾਡੀ Cycle Industry ਦੇ?
ਜਿਹੜੇ ਵੱਡੇ ਸਾਈਕਲਾਂ ਦੇ ਵਿੱਚ ਜਿੱਦਾਂ ਪਹਿਲਾਂ ਲੋਕਾਂ 'ਚ ਖੁਸ਼ੀ ਹੁੰਦੀ ਸੀ, ਹੁਣ ਲੋਕਾਂ ਦੀਆਂ ਚੇਂਜ ਹੋ ਗਈਆਂ ਵਾ, ਲੋਕਾਂ ਦੀ ਜ਼ਰੂਰਤਾਂ ਚੇਂਜ ਹੋ ਗਈਆਂ। ਗਗਨ ਜੀ, ਹਾਲਤ ਤਾਂ ਸਾਡੀ ਬਿਲਕੁਲ ਵਧੀਆ ਨਹੀਂ ਹੈ, ਕਿਉਂਕਿ ਗਵਰਨਮੈਂਟ ਦਾ ਕੋਈ ਖਾਸ Cycle Industry ਉੱਪਰ ਧਿਆਨ ਨਹੀਂ ਹੈ, ਨਾ ਤਾਂ ਸਟੇਟ ਦਾ ਧਿਆਨ ਆ ਤੇ ਨਾ ਹੀ ਸੈਂਟਰ ਦਾ ਧਿਆਨ ਆ। ਇੱਥੇ ਫਿਰ ਦੇਖਿਆ ਜਾਵੇ ਗਵਰਨਮੈਂਟ ਦਾ ਰੋਲ ਆ। ਅਸੀਂ ਅੱਗੇ ਕਿਉਂ ਨਹੀਂ ਵੱਧ ਰਹੇ ਹੈਗੇ? ਸਾਡੇ ਕੋਲੇ ਉੱਦਾਂ ਦੀ ਮਸ਼ੀਨਰੀ ਨਹੀਂ ਹੈ ਜੋ ਚਾਈਨਾ ਕੋਲੇ ਮਸ਼ੀਨਰੀ ਹੈ। ਇੱਥੇ ਗਵਰਨਮੈਂਟ ਸਾਡੀ, ਸਪੋਜ਼ ਹੁਣ ਗਵਰਨਮੈਂਟ ਆਪ ਗਵਰਨਮੈਂਟ ਆ, ਸੈਂਟਰ ਦੇ ਵਿੱਚ ਬੀਜੇਪੀ ਗਵਰਨਮੈਂਟ, ਇਹਨਾਂ ਦਾ ਤਾਲਮੇਲ ਨਹੀਂ ਸਹੀ।
ਤਾਲਮੇਲ ਨਹੀਂ।
ਜਦੋਂ ਗਵਰਨਮੈਂਟ ਦਾ ਆਪਸ ਵਿੱਚ ਤਾਲਮੇਲ ਨਹੀਂ ਸਹੀ ਹੋਊਗਾ, ਉਹ ਸਟੇਟ ਉਹ ਕਦੇ ਡਿਵੈਲਪਮੈਂਟ ਨਹੀਂ ਕਰੂਗਾ। ਬੀਜੇਪੀ ਵਾਲੇ ਜਾਂ ਮਤਲਬ ਸੈਂਟਰ ਅਗਲੇ ਕਹਿੰਦੇ ਆ ਵੀ ਸਟੇਟ ਨੂੰ ਸਾਡੇ ਉੱਥੇ ਗਵਰਨਮੈਂਟ ਨਹੀਂ, ਅਸੀਂ ਉਹਨਾਂ ਨੂੰ ਕਿਉਂ ਫੈਸਿਲਿਟੀਆਂ ਦਈਏ?
ਕਿਉਂ ਦਈਏ, ਬਿਲਕੁਲ ਸਹੀ ਹੈ।
ਠੀਕ ਹੈ, ਇੱਥੇ ਸਟੇਟ ਵਾਲੇ ਉਹ ਜਦੋਂ ਕੋਈ ਚੀਜ਼ ਹੁੰਦੀ ਆ, ਉਹ ਸੈਂਟਰ ਵਾਲੇ ਉਹਨੂੰ ਰਿਫਿਊਜ਼ ਕਰ ਦਿੰਦੇ ਆ।
ਉਹ ਕਿੰਨਾ ਫਰਕ ਤੁਹਾਨੂੰ ਨਜ਼ਰ ਆਉਂਦਾ? ਪਹਿਲਾਂ ਕੀ ਕਮਾਈ ਸੀ ਇੰਡਸਟਰੀ ਦੀ ਤੇ ਅੱਜ ਜਿਵੇਂ ਤੁਸੀਂ ਦੱਸ ਰਹੇ ਹੋ ਤੇ ਜਮਾਂ ਹੀ ਥੱਲੇ ਆ ਗਈ ਹੈ।
ਡੀਲਰ ਕੀ ਕਰਦੇ, ਧੱਕੇ ਨਾਲ, ਆਹ ਤਾਂ ਸਸਤਾ ਬਹੁਤ, 3000 ਦਾ, 1000 ਰੁਪਏ ਦਾ ਫਰਕ ਆ, ਤੂੰ ਆਹ ਸਾਈਕਲ ਲੈ। ਸੋ ਉਹ ਵੀ ਇੱਕ ਸਾਡੀ ਇੰਡਸਟਰੀ ਵਿੱਚ ਬਹੁਤ ਵੱਡਾ ਸੈਟਬੈਕ ਪਹੁੰਚਿਆ ਵਾ। ਦੇਖੋ, ਅੱਜ ਦੀ ਡੇਟ ਦੇ ਵਿੱਚ ਤਾਂ ਲੁਧਿਆਣੇ ਦੇ ਵਿੱਚ Cycle Industry ਲਾਉਣ ਦਾ ਕੋਈ ਫਾਇਦਾ ਨਹੀਂ। ਸਾਡਾ ਜਿਹੜਾ ਫਿਊਚਰ ਹੈਗਾ ਵਾ, ਬਿਲਕੁਲ ਠੀਕ ਨਹੀਂ ਹੈ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਤੋਂ ਮੈਂ ਜੇ ਪੁਰਾਣੇ ਸਮਿਆਂ ਦੀ ਗੱਲ ਕਰਾਂ ਤੇ ਪੁਰਾਣੇ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵਾ ਉਹ ਸਾਈਕਲ ਦਾ ਦੌਰ ਸ਼ੁਰੂ ਹੋਇਆ ਸੀਗਾ। ਜਦੋਂ ਆਪਣਾ ਨੂੰ ਕੋਈ ਸਾਈਕਲ ਮਿਲਦਾ ਸੀ ਪੁਰਾਣੇ ਸਮਿਆਂ ਦੇ ਵਿੱਚ ਤਾਂ ਐ ਖੁਸ਼ੀ ਚੜ੍ਹ ਜਾਂਦੀ ਸੀ ਜਿਵੇਂ ਪਤਾ ਨਹੀਂ ਕੀ ਚੀਜ਼ ਮਿਲ ਗਈ ਹੋਵੇ ਬੰਦੇ ਨੂੰ। ਪਰ ਅੱਜ ਦੇ ਟਾਈਮ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਇਸੇ Cycle Industry ਦਾ ਮਾੜਾ ਹਾਲ ਹੈ। ਕਹਿ ਲਓ ਕਿ ਦਿਨ ਬ ਦਿਨ ਜਿਹੜਾ ਰੋਜ਼ਗਾਰ ਹੈ ਉਹ ਘਟਦਾ ਜਾ ਰਿਹਾ ਹੈ। ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਜੇ ਆਪਾਂ ਅੱਜ ਦੇ ਯੁੱਗ ਦੀ ਗੱਲ ਕਰੀਏ ਤਾਂ ਵੱਡੀ ਵੱਡੀ ਗੱਡੀਆਂ ਆ ਗਈਆਂ, ਬਹੁਤ ਤਰ੍ਹਾਂ ਦੇ ਟੂ ਵੀਲਰ ਆ ਗਏ ਨੇ ਔਰ ਲੋਕਾਂ ਨੂੰ ਸਾਈਕਲ ਦੀ ਹੁਣ ਲੋੜ ਨਹੀਂ ਪੈਂਦੀ। ਹਾਲਾਂਕਿ ਪਿਛਲੇ ਸਮਿਆਂ ਦੇ ਵਿੱਚ ਸਾਈਕਲ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਸੀ। ਖੈਰ, ਸਮੇਂ-ਸਮੇਂ ਦੀ ਗੱਲ ਹੈ, ਪਰ ਅੱਜ ਦੇ ਟਾਈਮ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ ਸੁਧਾਰ ਕਿਵੇਂ ਹੋ ਸਕਦਾ ਹੈ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਚਰਨਜੀਤ ਸਿੰਘ ਵਿਸ਼ਵਕਰਮਾ ਜੀ ਮੌਜੂਦ ਰਹਿਣਗੇ। ਬਹੁਤ ਪੁਰਾਣਾ ਇਹਨਾਂ ਦਾ ਇਸ ਇੰਡਸਟਰੀ ਦੇ ਨਾਲ ਨਾਤਾ ਹੈ ਔਰ ਬਖੂਬੀ ਇਹ ਸਾਨੂੰ ਜਾਣਕਾਰੀ ਦੇ ਸਕਦੇ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਵੇਂ ਇੰਡਸਟਰੀ ਵੱਧ ਸਕਦੀ ਹੈ, ਕਿਵੇਂ ਇੰਡਸਟਰੀ ਦੁਬਾਰਾ ਜਿਹੜੀ ਆ ਉਹ ਵਧੀਆ ਲੈਵਲ ਤੇ ਚੱਲ ਸਕਦੀ ਹੈ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਇੰਡਸਟਰੀ ਨੂੰ ਚਾਹੀਦੀਆਂ ਨੇ, ਚਾਹੇ ਸਰਕਾਰ ਵੱਲੋਂ ਹੋਵੇ, ਚਾਹੇ ਹੋਰ ਸੂਬਿਆਂ ਤੋਂ ਹੋਵੇ, ਹੋਰ ਕੰਟਰੀਆਂ ਤੋਂ ਹੋਵੇ। ਸਭ ਤੋਂ ਪਹਿਲਾਂ ਸਰ ਦਾ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਕਿਵੇਂ ਹੋ ਸਰ, ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਬਿਲਕੁਲ ਚੜ੍ਹਦੀ ਕਲਾ ਜੀ।
ਸਰ, ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਹੀ ਕਿਹਾ ਕਿ ਪੁਰਾਣਾ ਯੁੱਗ ਸੀ ਕਿ ਬੰਦੇ ਨੂੰ ਇੱਕ ਸਾਈਕਲ ਮਿਲ ਜਾਂਦਾ ਸੀ ਤੇ ਐਂ ਲੱਗਦਾ ਸੀ ਪਤਾ ਨਹੀਂ ਕਿਹੜੀ ਕੋਈ ਹੀਰੇ ਮੋਤੀ ਦੀ ਚੀਜ਼ ਹੱਥ ਲੱਗ ਗਈ, ਐਂ ਚਾਅ ਚੜ੍ਹਦਾ ਸੀ। ਪਰ ਅੱਜ ਦੇ ਟਾਈਮ 'ਚ ਉਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਯੁੱਗ ਬਦਲ ਗਿਆ, ਸਮਾਂ ਬਦਲ ਗਿਆ ਔਰ ਸਮੇਂ ਦੇ ਹਿਸਾਬ ਹਿਸਾਬ ਨਾਲ ਲੋੜ ਬਦਲ ਗਈ ਹੈ। ਮੈਂ ਇਹ ਪੁੱਛਣਾ ਚਾਹੂੰਗਾ ਕਿ ਅੱਜ ਦੇ ਹਾਲਾਤ ਕੀ ਨੇ ਤੁਹਾਡੀ Cycle Industry ਦੇ?
ਗਗਨ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਵੀ ਜਦੋਂ ਪੁਰਾਣੇ ਟਾਈਮ ਦੇ ਵਿੱਚ ਜਦੋਂ ਬੱਚੇ ਨੂੰ ਸਾਈਕਲ ਮਿਲਦਾ ਸੀ ਨਾ, ਪਹਿਲਾਂ ਤਾਂ ਫਾਦਰ ਮਦਰ ਕੰਡੀਸ਼ਨ ਰੱਖਦੇ, ਤੂੰ ਪਾਸ ਹੋਵੇਂਗਾ ਫਿਰ ਤੈਨੂੰ ਸਾਈਕਲ ਦਵਾਂਗੇ।
ਹਾਂ ਬਿਲਕੁਲ।
ਠੀਕ ਹੈ, ਪਰ ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਹੁਣ ਸਾਈਕਲ ਨੂੰ ਇੱਕ ਕੋਈ ਸਿਰਫ ਜਿਹੜੇ ਛੋਟੇ ਬੱਚਿਆਂ ਨੂੰ ਫਿਰ ਸੀਮਿਤ ਹੈਗੀ ਆ, ਉਹਨਾਂ ਨੂੰ ਫਿਰ ਥੋੜ੍ਹਾ ਸ਼ੌਂਕ ਹੈਗਾ ਵਾ। ਤੇ ਜਿਹੜੇ ਵੱਡੇ ਸਾਈਕਲਾਂ ਦੇ ਵਿੱਚ ਜਿੱਦਾਂ ਪਹਿਲਾਂ ਲੋਕਾਂ 'ਚ ਖੁਸ਼ੀ ਹੁੰਦੀ ਸੀ, ਹੁਣ ਲੋਕਾਂ ਦੀਆਂ ਚੇਂਜ ਹੋ ਗਈਆਂ ਵਾ, ਲੋਕਾਂ ਦੀ ਜ਼ਰੂਰਤਾਂ ਚੇਂਜ ਹੋ ਗਈਆਂ।
ਜ਼ਰੂਰਤਾਂ ਚੇਂਜ ਹੋ ਗਈਆਂ।
ਔਰ ਜਿਸ ਹਿਸਾਬ ਨਾਲ ਤੁਸੀਂ ਕਿਹਾ ਵੀ ਜਿਹੜੀ ਹਾਲਤ ਹੈਗੀ Cycle Industry ਦੀ, ਬਿਲਕੁਲ ਗਗਨ ਜੀ, ਹਾਲਤ ਤਾਂ ਸਾਡੀ ਬਿਲਕੁਲ ਵਧੀਆ ਨਹੀਂ ਹੈ, ਕਿਉਂਕਿ ਗਵਰਨਮੈਂਟ ਦਾ ਕੋਈ ਖਾਸ Cycle Industry ਉੱਪਰ ਧਿਆਨ ਨਹੀਂ ਹੈ, ਨਾ ਤਾਂ ਸਟੇਟ ਦਾ ਧਿਆਨ ਆ ਤੇ ਨਾ ਹੀ ਸੈਂਟਰ ਦਾ ਧਿਆਨ ਆ। ਕਿਉਂਕਿ ਅਗਰ ਦੇਖਿਆ ਜਾਵੇ ਵੀ ਸਾਡੇ ਸਾਈਕਲ ਦੀ ਉੱਥੇ ਹੀ ਖੜ੍ਹੇ ਆ ਜੀ, 75,000 ਤੋਂ 80,000 ਸਾਈਕਲ ਪਰ ਡੇ।
ਪਰ ਡੇ।
ਤਕਰੀਬਨ ਅਗਰ ਦੇਖਿਆ ਜਾਵੇ ਸਾਲ ਦਾ 2.5 ਕਰੋੜ ਸਾਈਕਲ ਲਾ ਲਓ ਜਾਂ ਮੈਕਸਿਮਮ 3 ਕਰੋੜ ਸਾਈਕਲ ਲਾ ਲਓ।
ਆਲ ਓਵਰ ਇੰਡੀਆ 'ਚ?
ਆਲ ਓਵਰ ਇੰਡੀਆ ਦੇ ਵਿੱਚ।
ਅੱਛਾ ਜੀ।
ਤਕਰੀਬਨ ਸਾਡੇ ਜੋ ਟਰਨਓਵਰ ਦੇਖਿਆ ਜਾਵੇ ਤਾਂ 1300 ਤੋਂ ਲੈ ਕੇ 1400 ਕਰੋੜ ਦੀ ਟਰਨਓਵਰ ਐਨੂਅਲ, ਬਹੁਤ ਘੱਟ ਹੈਗੀ ਹੈ।
ਬਹੁਤ ਘੱਟ ਹੈ।
ਔਰ ਅਗਰ ਦੇਖਿਆ ਜਾਵੇ ਐਕਸਪੋਰਟ ਕਿੰਨੀ ਆ ਸਾਡੀ, ਸਾਰੀ ਸਾਡੀ 600 ਤੋਂ ਲੈ ਕੇ 700 ਤੱਕ ਦੀ ਐਕਸਪੋਰਟ ਆ, ਕੁਛ ਵੀ ਨਹੀਂ ਹੈਗੀ।
ਬਸ ਜੀ।
ਹਾਂਜੀ। ਔਰ ਹੈਰਾਨਗੀ ਦੀ ਗੱਲ ਇਹ ਹੈ ਵੀ ਜਿਹੜਾ ਸਾਡਾ ਕੰਪੀਟੀਟਰ ਹੈਗਾ ਚਾਈਨਾ, ਚਾਈਨਾ ਅੱਜ ਦੀ ਡੇਟ ਦੇ ਵਿੱਚ ਤਕਰੀਬਨ 20 ਤੋਂ 25 ਕਰੋੜ ਸਾਈਕਲ ਬਣਾਉਂਦਾ ਵਾ ਐਨੂਅਲ।
ਅੱਜ ਦੇ ਟਾਈਮ ਦੇ ਵਿੱਚ ਵੀ?
ਅਸੀਂ ਬਣਾਉਂਦੇ ਆ 2.5 ਕਰੋੜ। ਗੈਪ ਕਿੰਨਾ ਵਾ? ਠੀਕ ਹੈ, ਉਹ ਗੈਪ ਅਸੀਂ ਕਿੱਦਾਂ ਭਰਾਂਗੇ? ਅਸੀਂ ਬਹੁਤ ਸਾਲਾਂ ਤੋਂ ਇਹੀ ਚੀਜ਼ ਤੇ ਲੱਗੇ ਹੋਏ ਤੇ ਗੈਪ ਕਿੱਦਾਂ ਭਰਾਂਗੇ, ਸਾਨੂੰ ਸਮਝ ਨਹੀਂ ਲੱਗਦੀ ਹੈਗੀ, ਕਿਉਂਕਿ ਅਸੀਂ ਬਹੁਤ ਪਿੱਛੇ ਹਾਂ। ਚਾਈਨਾ ਦੇਖਿਆ ਜਾਵੇ ਤਾਂ ਵਰਲਡ ਦਾ 66% ਸਾਰਿਆਂ ਨੂੰ ਸਪਲਾਈ ਕਰਦਾ ਵਾ।
ਬਿਲਕੁਲ।
ਔਰ ਇੰਡੀਆ 1% ਵੀ ਨਹੀਂ ਕਹਿ ਲਓ ਆਪਾਂ, 1% ਵੀ ਨਹੀਂ ਆਪਾਂ ਸਪਲਾਈ ਕਰ ਰਹੇ, ਕਿਉਂਕਿ ਸਾਡੇ ਲਈ ਬਹੁਤ ਖੁੱਲ੍ਹੀਆਂ ਮਾਰਕੀਟਾਂ ਵਾ। ਈਵਨ ਤੁਸੀਂ ਦੇਖਿਆ ਹੋਊਗਾ ਵੀ ਗਵਰਨਮੈਂਟ ਦੀ ਜਿੰਨੀਆਂ ਫੋਰਨ ਯੂਰਪਨ ਹੈਗੇ ਜਾਂ ਅਮਰੀਕਨ ਹੈਗੇ ਆ, ਉਹਨਾਂ ਨੇ ਸਾਡੇ ਚਾਈਨਾ ਤੋਂ ਲੈਣ ਵਾਸਤੇ ਇੰਟਰਸਟਡ ਨਹੀਂ ਹੈਗੇ ਆ, ਕਿਉਂਕਿ ਉਹ ਸਾਰੇ ਲੋਕੀ ਚਾਈਨਾ ਨੂੰ ਕਹਿੰਦੇ ਆ ਵੀ ਆਪਾਂ ਸ਼ਿਫਟ ਕਰੋ ਚਾਈਨਾ ਤੋਂ। ਉਹ ਇੰਡੀਆ ਤੋਂ ਲੈਣ ਵਾਸਤੇ ਬੜਾ ਇੰਟਰਸਟਡ ਆ ਸਾਈਕਲ ਐਂਡ ਸਾਈਕਲ ਪਾਰਟਸ, ਪਰ ਇੱਥੇ ਉਹਨਾਂ ਨੂੰ ਕੁਆਲਿਟੀ ਨਹੀਂ ਮਿਲਦੀ।
ਉਸ ਲੈਵਲ ਦੇ ਅਸੀਂ ਕੰਪੋਨੈਂਟ ਹਲੇ ਨਹੀਂ ਬਣਾਏ। ਅਸੀਂ ਅੱਜ ਵੀ ਉਹ ਪੁਰਾਣੇ ਟ੍ਰੈਡੀਸ਼ਨ ਦੇ ਤਰੀਕੇ ਨਾਲ ਕੰਮ ਕਰ ਰਹੇ ਹਾਂ। ਇੱਥੇ ਫਿਰ ਦੇਖਿਆ ਜਾਵੇ ਗਵਰਨਮੈਂਟ ਦਾ ਰੋਲ ਆ, ਅਸੀਂ ਅੱਗੇ ਕਿਉਂ ਨਹੀਂ ਵਧ ਰਹੇ ਹੈਗੇ? ਸਾਡੇ ਕੋਲੇ ਉਦਾਂ ਦੀ ਮਸ਼ੀਨਰੀ ਨਹੀਂ ਹੈ ਜੋ ਚਾਈਨਾ ਕੋਲੇ ਮਸ਼ੀਨਰੀ ਹੈ। ਸਾਡੀ ਲੇਬਰ ਦੀ ਕੁਆਲਿਟੀ ਉਨੀ ਵਧੀਆ ਨਹੀਂ ਹੈ ਜੋ ਚਾਈਨਾ ਦੀ ਲੇਬਰ ਦੀ ਕੁਆਲਿਟੀ ਵਧੀਆ ਕੰਮ ਕਰਦੀ ਹੈ। ਕਿਉਂਕਿ ਗਵਰਨਮੈਂਟ ਨੂੰ ਚਾਹੀਦਾ ਵਾ ਵੀ ਸਾਨੂੰ ਅਗਰ ਅਸੀਂ ਆਪਣੀ ਸੇਲ ਵਧਾਉਣੀ ਹੈ, ਸੇਲ ਤਾਂ ਹੀ ਵਧੂ ਜੇ ਸਾਡੀ ਮਦਰ ਮਸ਼ੀਨਾਂ ਠੀਕ ਹੋਣਗੀਆਂ। ਸਾਡੀ ਮਦਰ ਮਸ਼ੀਨ ਮੀਨਸ ਸਾਡੇ ਅੱਛੇ ਸਾਡੇ ਕੋਲ ਟੈਕਨੀਕਲ ਦੇ ਪ੍ਰੈਸਸ ਹੋਣਗੇ, BMC, CNC, ਨਵੀਆਂ ਨਵੀਆਂ ਟੈਕਨੋਲੋਜੀ ਦੀਆਂ ਮਸ਼ੀਨਾਂ ਹੋਣਗੀਆਂ ਜਿਹੜੇ ਚਾਈਨਾ ਵਿੱਚ ਚੱਲਦੀਆਂ, ਰੋਬੋਟਿਕ ਮਸ਼ੀਨਾਂ ਹੋਣਗੀਆਂ। ਉਹ ਸਾਡੇ ਇੱਥੇ ਕਮੀ ਆ। ਟੈਲੈਂਟ 'ਚ ਕੋਈ ਕਮੀ ਨਹੀਂ ਸਾਡੇ ਲੁਧਿਆਣੇ ਦੇ ਵਿੱਚ। Cycle Industry ਦੇ ਜਿੰਨੇ ਪੁਰਾਣੇ ਮੈਨੂਫੈਕਚਰ ਹੈਗੇ ਆ, ਬਹੁਤ ਹੀ ਮਤਲਬ ਸਮਝ ਲਓ ਵੀ ਉਹ ਪੀਅਨ ਤੋਂ ਪ੍ਰੋਪਰਾਈਟਰ ਤੱਕ ਆ, ਬਹੁਤ ਵਧੀਆ ਹੁਨਰ ਆ ਉਹਨਾਂ ਵਿੱਚ।
ਬਸ ਔਜ਼ਾਰਾਂ ਦੀ ਕਮੀ ਹੈ।
ਬਸ ਹੁਣ ਸਾਨੂੰ ਅਗਰ ਅੱਛੀਆਂ ਮਸ਼ੀਨਸ, ਮਦਰ ਮਸ਼ੀਨਸ ਮਿਲ ਜਾਣ ਜਿਹਦੇ ਅਸੀਂ ਕੰਪੋਨੈਂਟ ਬਣਾਈਏ, ਕਿਉਂਕਿ ਹੁਣ ਮਲਟੀ ਅੱਗੇ ਅਸੀਂ ਜੋ ਹੁਣ ਕੰਪੋਨੈਂਟ ਬਣਾ ਰਹੇ ਹਾਂ, ਡਿਫਰੈਂਟ ਪੰਜ ਸਟੇਜਾਂ 'ਚ ਕੋਈ ਕੰਪੋਨੈਂਟ ਤਿਆਰ ਕਰਦੇ ਹਾਂ, ਕੋਈ ਅੱਠ 'ਚ ਤਿਆਰ ਕਰਦੇ ਹਾਂ। ਚਾਈਨਾ ਵਿੱਚ ਤਕਰੀਬਨ ਉਹ ਇੱਕ ਸਟੇਜ ਤੇ ਸਾਰੇ ਕੰਪੋਨੈਂਟ ਤਿਆਰ ਹੋ ਜਾਂਦੇ ਆ। ਉਹਦੇ ਨਾਲ ਕੁਆਲਿਟੀ ਬੈਟਰ ਹੁੰਦੀ ਹੈ, ਲੇਬਰ ਸੇਵ ਹੁੰਦੀ ਹੈ, ਐਨਰਜੀ ਸੇਵ ਹੁੰਦੀ ਹੈ। ਸੋ ਗਵਰਨਮੈਂਟ ਦਾ ਰੋਲ ਇੱਥੇ ਇਹ ਆ ਵੀ ਸਾਨੂੰ ਜਿਹੜੀਆਂ ਅਸੀਂ ਮਸ਼ੀਨਾਂ ਬਾਹਰੋਂ ਲੈ ਰਹੇ ਹਾਂ, ਉਹਦੇ ਤੇ ਡਿਊਟੀ ਆ। ਗਵਰਨਮੈਂਟ ਨੂੰ ਚਾਹੀਦਾ ਵੀ ਸਾਨੂੰ ਉਹ ਡਿਊਟੀ MSME industry ਵਾਸਤੇ, ਜਿਹੜੀ ਬਾਈਸਾਈਕਲ ਇੰਡਸਟਰੀ ਜ਼ਿਆਦਾਤਰ MSME industry ਹੈ, MSME industry ਨੂੰ ਡਿਊਟੀ ਫ੍ਰੀ ਕਰ ਦੇਣ ਕੁਝ ਟਾਈਮ ਲਈ, ਤਾਂ ਕਿ ਅਸੀਂ ਕੁਝ ਮਸ਼ੀਨਾਂ ਬਾਹਰੋਂ ਇੰਪੋਰਟ ਕਰ ਸਕੀਏ ਡਿਊਟੀ ਫ੍ਰੀ ਤੋਂ, ਤਾਂ ਕਿ ਅਸੀਂ ਇੱਥੇ ਉਹ ਮਸ਼ੀਨਾਂ ਲਗਾਈਏ, ਮਸ਼ੀਨਾਂ ਲਗਾ ਕੇ ਅਸੀਂ ਆਪਣੇ ਆਪ ਨੂੰ ਅਪਗ੍ਰੇਡ ਕਰੀਏ। ਬੇਸਿਕ ਸਾਡੀ ਇੰਡਸਟਰੀ ਨੂੰ ਅਪਗ੍ਰੇਡ ਹੋਣ ਦੀ ਜ਼ਰੂਰਤ ਆ, ਕਿਉਂਕਿ ਇੰਡੀਆ ਦੇ ਵਿੱਚ ਸੇਲ ਇੱਥੇ ਸਟਕ ਹੋ ਗਈ ਆ। ਤਕਰੀਬਨ 2.5 ਕਰੋੜ ਤੋਂ 3 ਕਰੋੜ ਤੱਕ ਦੀ ਸੇਲ ਸਾਡੀ ਪਿਛਲੇ ਕਿੰਨੇ ਸਾਲਾਂ ਤੋਂ ਦੇਖਦੇ ਸਟਕ ਹੋ ਗਈ ਹੈ। ਔਰ ਇਹ ਹੈਰਾਨਗੀ ਦੀ ਗੱਲ ਹੈ, ਇਹਦੇ ਵਿੱਚ ਤਕਰੀਬਨ 40-45 ਲੱਖ ਐਨੂਅਲ ਮਹੀਨੇ ਦਾ ਅਸੀਂ ਟੈਂਡਰ 'ਚ ਵੇਚਦੇ ਹਾਂ। ਟੈਂਡਰ ਦੇ ਵਿੱਚ ਸਾਈਕਲ ਵੇਚਦੇ, ਗਵਰਨਮੈਂਟ ਦੇ ਉਹ ਟੈਂਡਰ ਆਉਂਦੇ ਹੈਗੇ ਆ।
ਠੀਕ ਹੈ।
ਬਾਕੀ ਅਸੀਂ ਆਪਣੀ ਡੋਮੈਸਟਿਕ ਮਾਰਕੀਟ ਦੇ ਵਿੱਚ।
ਉਹ ਟੈਂਡਰ ਦਾ ਹੀ ਕੀ ਕੋਸਟ ਹੁੰਦੀ ਆ ਜਿਹੜਾ ਹੁੰਦਾ?
ਦੇਖੋ, ਟੈਂਡਰ ਦਾ ਕੀ ਹੁੰਦਾ ਨਾ, ਟੈਂਡਰ ਵਿੱਚ ਪਾਰਟਿਕੂਲਰ ਸਾਈਕਲ ਚੱਲਦਾ, ਜਿੱਦਾਂ ਕੋਈ ਗਵਰਨਮੈਂਟ ਦੀ ਸਕੀਮਸ ਹੁੰਦੀ ਹੈ ਗਵਰਨਮੈਂਟ ਦੇ ਕੋਲੇ, ਜਿੱਦਾਂ ਲੇਡੀਜ਼ ਸਾਈਕਲ ਜ਼ਿਆਦਾ ਸੇਲ ਹੁੰਦੇ ਆ, ਉਹਦੇ ਨਾਲ ਕੀ ਹੁੰਦਾ ਵਾ ਵੀ ਇੱਕਦਮ ਟੈਂਡਰ ਦੇ ਆਰਡਰ ਸਾਡੇ ਕੋਲੇ ਆ ਜਾਂਦੇ ਆ। ਟੈਂਡਰ ਦੇ 40 ਤੋਂ 45 ਲੱਖ ਮਹੀਨੇ ਦੇ ਆਰਡਰ ਸਾਡੇ ਕੋਲੇ ਹੁੰਦੇ ਹੈਗੇ ਆ, ਪਰ ਹੁਣ ਉਹ ਵੀ ਡੇ ਬਾਈ ਡੇ ਘਟ ਰਹੇ ਆ।
ਠੀਕ ਹੈ।
ਕਿਉਂਕਿ ਸਟੇਟ ਦੇ ਵਿੱਚ ਜਦੋਂ ਤਾਂ ਇਲੈਕਸ਼ਨ ਦਾ ਨੇੜੇ ਤੇੜੇ ਹੁੰਦੇ, ਉਦੋਂ ਤਾਂ ਟੈਂਡਰ ਬਾਇੰਗ ਜ਼ਿਆਦਾ ਹੁੰਦੇ ਆ, ਜਦੋਂ ਘਟ ਜਾਂਦੀ ਆ ਫਿਰ ਘਟ ਜਾਂਦੇ ਆ।
ਘਟ ਜਾਂਦੇ ਆ।
ਹੁਣ ਲੋਕੀ ਸਾਈਕਲ ਦੀ ਜਗ੍ਹਾ ਕੋਈ ਲੈਪਟਾਪ ਦੇਣ ਲੱਗ ਗਿਆ, ਕੋਈ ਮੋਬਾਈਲ ਦੇਣ ਲੱਗ ਗਿਆ, ਇਸ ਲਈ ਸਾਈਕਲ ਦੀ ਹੁਣ ਅੱਗੇ ਨਾਲੋਂ ਟੈਂਡਰ ਦੇ ਵਿੱਚ ਵੀ ਸੇਲ ਘਟ ਰਹੀ ਹੈ। ਗਵਰਨਮੈਂਟ ਨੂੰ, ਸਟੇਟ ਗਵਰਨਮੈਂਟ ਦੀ ਔਰ ਸੈਂਟਰ ਗਵਰਨਮੈਂਟ ਦੀ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ ਸਾਡੇ ਇੰਡਸਟਰੀਲਿਸਟ ਦੀ ਵੀ ਜਦੋਂ ਇੱਥੇ ਗਵਰਨਮੈਂਟ ਸਾਡੀ, ਸਪੋਜ਼ ਹੁਣ ਗਵਰਨਮੈਂਟ ਆਪ ਗਵਰਨਮੈਂਟ, ਸੈਂਟਰ ਦੇ ਵਿੱਚ BJP government, ਇਹਨਾਂ ਦਾ ਤਾਲਮੇਲ ਨਹੀਂ ਸਹੀ।
ਤਾਲਮੇਲ ਨਹੀਂ ਹੈ।
ਜਦੋਂ ਗਵਰਨਮੈਂਟ ਦਾ ਆਪਸ ਵਿੱਚ ਤਾਲਮੇਲ ਨਹੀਂ ਸਹੀ ਹੋਊਗਾ, ਉਹ ਸਟੇਟ ਉਹ ਕਦੇ ਡਿਵੈਲਪਮੈਂਟ ਨਹੀਂ ਕਰੂਗਾ।
ਕਿਉਂਕਿ ਬੀਜੇਪੀ ਵਾਲੇ ਜਾਂ ਮਤਲਬ ਸੈਂਟਰ ਅਗਲੇ ਕਹਿੰਦੇ ਆ ਵੀ ਸਟੇਟ ਨੂੰ ਸਾਡੇ ਉੱਥੇ ਗਵਰਨਮੈਂਟ ਨਹੀਂ, ਅਸੀਂ ਉਹਨਾਂ ਨੂੰ ਕਿਉਂ ਫੈਸਿਲਿਟੀਆਂ ਦਈਏ?
ਕਿਉਂ ਦਈਏ, ਬਿਲਕੁਲ ਸਹੀ ਹੈ।
ਠੀਕ ਹੈ, ਇੱਥੇ ਸਟੇਟ ਵਾਲੇ ਉਹ ਜਦੋਂ ਕੋਈ ਚੀਜ਼ ਹੁੰਦੀ ਹੈ, ਉਹ ਸੈਂਟਰ ਵਾਲੇ ਉਹਨੂੰ ਰਿਫਿਊਜ਼ ਕਰ ਦਿੰਦੇ ਆ। ਇਹ ਸਾਡੀ ਬਦਕਿਸਮਤੀ ਹੈ ਸਾਡੇ ਪੰਜਾਬ ਦੀ, ਸਾਡੀ Cycle Industry ਦੀ, ਵੀ ਜਦੋਂ ਇਹ ਸਾਡੇ ਗਵਰਨਮੈਂਟ ਪੈਰਲਲ ਹੀ ਚੱਲਦੀ ਹੈ, ਇਹ ਇਕੱਠੀਆਂ ਗਵਰਨਮੈਂਟਾਂ ਬਹੁਤ ਘੱਟ ਹੋਈਆਂ ਵੀ ਸੈਂਟਰ ਵੀ ਸੇਮ ਗਵਰਨਮੈਂਟ ਹੋਵੇ ਤੇ ਸਟੇਟ ਵਿੱਚ ਵੀ ਸਟੇਟ ਗਵਰਨਮੈਂਟ। ਉਹ ਵੀ ਇੱਕ ਸਾਡਾ ਕਾਰਨ ਆ ਵੀ ਸਾਡੀ ਜਿਹੜੀ ਗਰੋਥ ਆ Cycle Industry ਦੀ ਨਹੀਂ ਹੋ ਰਹੀ ਹੈਗੀ।
ਨਹੀਂ ਹੋ ਰਹੀ ਹੈਗੀ। ਸਰ, ਜੇ ਮੈਂ ਤੁਹਾਡੀ ਗੱਲ ਕਰਾਂ ਤੇ ਤੁਸੀਂ ਇਸ ਇੰਡਸਟਰੀ ਦੇ ਵਿੱਚ ਬਹੁਤ ਪੁਰਾਣੇ ਹੋ ਔਰ ਤੁਹਾਡਾ ਤਜਰਬਾ ਬਹੁਤ ਹੈ ਇਸ ਇੰਡਸਟਰੀ ਨੂੰ ਲੈ ਕੇ। ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਸਾਈਕਲ ਦੀ ਡਿਮਾਂਡ ਬਹੁਤ ਸੀ, ਹਾਲਾਂਕਿ ਕਿਉਂਕਿ ਉਦੋਂ ਬਾਕੀਆਂ ਚੀਜ਼ਾਂ ਨਹੀਂ ਚੱਲਦੀਆਂ ਸੀ, ਪਰ ਅੱਜ ਟੂ ਵੀਲਰ, ਮੋਟਰ ਬਾਈਕ ਹੈ, ਐਕਟਿਵਾ ਹੈ ਜਾਂ ਗੱਡੀਆਂ ਵੱਡੀਆਂ ਵੱਡੀਆਂ ਆ ਗਈਆਂ ਨੇ ਆਪਣੇ ਇੱਥੇ, ਤੇ ਕਿੰਨਾ ਕੁ ਫਰਕ ਹੈਗਾ ਸਰ ਇਹ ਪਹਿਲੇ ਸਮੇਂ ਦੇ ਵਿੱਚ ਤੇ ਹੁਣ ਦੇ ਸਮੇਂ ਦੇ ਵਿੱਚ, ਉਹ ਕਿੰਨਾ ਫਰਕ ਤੁਹਾਨੂੰ ਨਜ਼ਰ ਆਉਂਦਾ? ਪਹਿਲਾਂ ਕੀ ਕਮਾਈ ਸੀ ਇੰਡਸਟਰੀ ਦੀ ਤੇ ਅੱਜ ਜਿਵੇਂ ਤੁਸੀਂ ਦੱਸ ਰਹੇ ਹੋ ਤੇ ਜਮਾਂ ਹੀ ਥੱਲੇ ਆ ਗਈ ਆ।
ਦੇਖੋ, ਇਹ ਬੜਾ ਅੱਛਾ ਤੁਸੀਂ ਪੁੱਛਿਆ ਵਾ। ਦੇਖੋ, ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਅੱਛੇ ਮਾਰਜਨ ਪ੍ਰੋਫਿਟ ਹੁੰਦੇ ਸੀਗੇ, ਕਿਉਂਕਿ ਅਸੀਂ ਹੱਥੀਂ ਕੰਮ ਕਰਦੇ ਸੀ ਸਾਰੇ ਲੋਕ, ਤੇ ਉਦੋਂ ਸਾਈਕਲ ਦੀ ਡਿਮਾਂਡ ਵੀ ਸੀ, ਕਿਉਂਕਿ ਉਦੋਂ ਪਾਰਟੀਕੂਲਰ ਤਿੰਨ ਚਾਰ ਸਾਈਕਲ ਮਾਰਕੀਟ 'ਚ ਲੱਗਦੇ ਸੀ। ਤੁਸੀਂ ਕਾਲਾ ਸਾਈਕਲ ਜਿਹਨੂੰ ਆਪਾਂ ਕਹਿੰਦੇ ਹਾਂ, ਰੋਡਸਟਰ ਬਾਈਸਾਈਕਲ।
ਬਿਲਕੁਲ।
ਠੀਕ ਹੈ, ਦੋ ਤਿੰਨ ਸਾਈਕਲ ਲੱਗਦੇ ਸੀਗੇ, ਉਹ ਸਾਈਕਲ ਦੀ ਹਿਊਜ ਡਿਮਾਂਡ ਹੁੰਦੀ ਸੀ। ਉਦੋਂ ਸਾਈਕਲ ਨੂੰ ਐਜ਼ ਏ ਇਕੱਲਾ ਸਾਈਕਲ ਯੂਜ਼ ਨਹੀਂ ਕਰਦੇ ਸੀਗੇ, ਉਦੋਂ ਸਾਈਕਲ ਨੂੰ ਐਜ਼ ਏ ਕਨਵੇਂਸ ਯੂਜ਼ ਕਰਦੇ ਸੀ। ਉਹਦੇ ਉੱਪਰ ਸਮਾਨ ਰੱਖ ਕੇ ਕੋਈ ਦੂਜੀ ਨੇ ਆਪਣਾ ਚੱਲਦਾ ਹੁੰਦਾ ਸੀ, ਕੱਪੜੇ ਵੇਚਣ ਵਾਲਾ ਚੱਲਦਾ ਹੁੰਦਾ ਸੀ ਪਿੰਡਾਂ ਦੇ ਵਿੱਚ, ਹੋਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਮੌਸਮ ਨੂੰ ਦੇਖਿਆ ਮਿਲਿਆ ਵਾ।
ਈਵਨ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਲਈ ਵੀ ਸਾਈਕਲ ਦੀ ਵਰਤੋਂ
ਹਾਂ, ਉਹ ਐਜ਼ ਏ ਟਰਾਂਸਪੋਰਟ ਵੀ ਯੂਜ਼ ਕਰਦੇ ਸੀ ਉਹਨੂੰ।
ਬਿਲਕੁਲ।
ਠੀਕ ਹੈ, ਪਰ ਅੱਜ ਦੀ ਡੇਟ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ।
ਨਹੀਂ ਰਹੀਆਂ।
ਠੀਕ ਹੈ, ਕੋਵਿਡ ਤੋਂ ਬਾਅਦ ਕੀ ਹੋ ਗਿਆ ਵਾ ਵੀ ਸਾਈਕਲ ਦੀ ਇੱਕਦਮ ਡਿਮਾਂਡ ਵਧ ਗਈ। ਉਹ ਵੀ ਇੱਕ ਸਾਨੂੰ ਬਹੁਤ ਵੱਡਾ ਸੈਟਬੈਕ ਪਹੁੰਚਿਆ। ਇੱਕਦਮ ਡਿਮਾਂਡ ਜ਼ਿਆਦਾ ਵਧ ਗਈ। ਉਹ ਸਾਲ ਡੇਢ ਸਾਲ ਡਿਮਾਂਡ ਇੰਨੀ ਜ਼ਿਆਦਾ ਆ ਗਈ, ਸਪੋਜ਼ ਅਸੀਂ 85 ਤੋਂ 90 ਹਜ਼ਾਰ ਸਾਈਕਲ ਪਰ ਡੇ ਬਣਾਉਂਦੇ, ਉਦੋਂ ਡਿਮਾਂਡ 1 ਲੱਖ ਸਾਈਕਲ ਤੋਂ ਉੱਪਰ ਆ ਗਈ। ਉਹਦੇ ਨਾਲ ਨਵੇਂ ਸਾਈਕਲ ਬਣਾਉਣ ਵਾਲੇ ਮਾਰਕੀਟ ਦੇ ਵਿੱਚ ਬਹੁਤ ਆ ਗਏ। ਉਹ ਨਵੇਂ ਜਦੋਂ ਸੇਲ ਘਟ ਗਈ, ਜਦੋਂ ਹੁਣ ਅਸੀਂ ਸਟੈਂਡਰਡ ਸੇਲ ਤੇ ਆ ਗਏ, ਰੈਗੂਲਰ ਸੇਲ ਤੇ ਆ ਗਏ, ਉਹ ਜਿਹੜੇ ਸਾਈਕਲ ਇੱਕਦਮ ਨਵੇਂ ਨਵੇਂ ਬਣਾਉਣ ਵਾਲੇ 150 200 ਘਰ ਜ਼ਿਆਦਾ ਹੀ ਹੋ ਗਏ ਸੀਗੇ। ਹੁਣ ਉਹ ਕੀ ਕਰ ਰਹੇ ਆ ਵੀ ਸਾਡੇ ਰੇਟ ਵਾਰ ਹੋ ਗਈ। ਉਹ ਇੰਨਾ ਘੱਟ ਰੇਟ ਤੇ MTB cycle ਤੁਸੀਂ ਲਾ ਲਓ 2000 ਦਾ ਵੇਚ ਦਿੰਦੇ ਆ, ਜਦ ਕਿ ਜਿਹੜੇ ਕੋਈ ਸਟੈਂਡਰਡ ਦੀ ਕੰਪਨੀ 3000 ਤੋਂ ਘੱਟ ਉਹ ਘਰੇ ਪੈਂਦਾ ਨਹੀਂਗਾ, ਇਹ 2000 ਸਾਈਕਲ ਵੇਚ ਦਿੰਦੇ ਆ। ਸੋ ਹੁਣ ਕੀ ਹੋ ਗਿਆ ਵਾ, ਇੱਕ ਤਾਂ ਕੁਆਲਿਟੀ ਸਾਡੇ ਜਿਹੜੀ ਸਾਈਕਲ ਦੀ ਘਟ ਗਈ, ਕੰਪੋਨੈਂਟ ਦੀ ਕੁਆਲਿਟੀਆਂ ਘਟ ਗਈਆਂ, ਪੇਂਟ ਦੀਆਂ ਕੁਆਲਿਟੀਆਂ ਘਟ ਗਈਆਂ, ਟਾਇਰਾਂ ਦੀਆਂ ਕੁਆਲਿਟੀਆਂ ਘਟ ਗਈਆਂ। ਹੁਣ ਰੇਟ ਵਾਰ ਚਾਲੂ ਹੋ ਗਈ, ਉਹ ਸਸਤੇ ਤੋਂ ਸਸਤਾ, ਸਸਤੇ ਤੋਂ ਸਸਤਾ ਸਾਈਕਲ ਬਣਾ ਲਓ। ਉਹਦੇ ਨਾਲ ਕੀ ਹੋ ਗਿਆ ਵੀ ਜਿਹੜਾ ਐਂਡ ਕੰਜ਼ਿਊਮਰ ਆ ਨਾ, ਉਹਦਾ ਵੀ ਵਿਸ਼ਵਾਸ ਸਾਈਕਲ ਉੱਪਰ ਖਤਮ ਹੋ ਗਿਆ ਵੀ ਯਾਰ ਕੁਆਲਿਟੀ ਤਾਂ ਵਧੀਆ ਨਹੀਂ। ਜਦ ਕਿ ਉਹ ਲੈਣ ਲੱਗੇ ਇਹ ਨਹੀਂ ਸੋਚਦਾ ਵੀ ਯਾਰ ਮੈਂ ਕੋਈ ਵਧੀਆ ਕੁਆਲਿਟੀ ਦਾ ਸਾਈਕਲ ਲਵਾਂ। ਉਹ ਡੀਲਰ ਕੀ ਕਰਦੇ ਧੱਕੇ ਨਾਲ, ਆਹ ਤਾਂ ਸਸਤਾ ਬਹੁਤ, 3000 ਦਾ, 1000 ਰੁਪਏ ਦਾ ਫਰਕ ਆ, ਤੂੰ ਆਹ ਸਾਈਕਲ ਲੈ ਜਾ।
ਸੋ ਉਹ ਵੀ ਇੱਕ ਸਾਡੀ ਇੰਡਸਟਰੀ ਵਿੱਚ ਬਹੁਤ ਵੱਡਾ ਸੈਟਬੈਕ ਪਹੁੰਚਿਆ ਵਾ। ਕੁਆਲਿਟੀ ਨਾ ਹੋਣ ਕਰਕੇ ਜਿਹੜੇ ਸਾਡੇ ਐਂਡ ਕੰਜ਼ਿਊਮਰ ਆ, ਉਹ ਵੀ ਪਿੱਛੇ ਹਟ ਗਏ ਹੈਗੇ।
ਤੁਹਾਡੀ ਇੰਡਸਟਰੀ ਦੇ ਵਿੱਚ ਵੀ ਲੋਕ ਐਸੇ ਲੁਕੇ ਬੈਠੇ ਆ ਜਿਹੜੇ ਤੁਹਾਡੀ ਇੰਡਸਟਰੀ ਨੂੰ ਖਤਮ ਕਰਨ 'ਚ ਲੱਗੇ ਹੋਏ ਆ?
ਬਿਲਕੁਲ, ਉਹੀ ਉਹੀ ਬੈਠੇ ਆ ਜੀ ਸਾਰੇ, ਜਿਹੜੇ ਬੰਦੇ ਸਸਤਾ ਸਾਈਕਲ ਵੇਚਦੇ ਆ। ਔਰ ਦੂਸਰੀ ਗੱਲ, ਸਸਤਾ ਤਾਂ ਚਲੋ ਵੇਚ ਰਹੇ ਆ, ਅੰਡਰ ਇਨਵਾਇਸ ਵੇਚ ਰਹੇ ਆ, ਬਿੱਲ ਨਹੀਂ ਬਣਾਉਂਦੇ।
ਬਿੱਲ ਨਹੀਂ ਬਣਾਉਂਦੇ।
ਅਗਰ ਸਾਈਕਲ ਮੰਨ ਲਓ ਵੀ 3000 ਦਾ ਜਾਂ 2500 ਦਾ ਸਾਈਕਲ ਆ, ਉਹਦਾ ਬਿੱਲ 800 700 ਰੁਪਏ ਦਾ ਬਿੱਲ ਬਣਾਉਂਦੇ, ਗਵਰਨਮੈਂਟ ਨੂੰ ਵੀ ਰੈਵਨਿਊ ਲਾਸ ਹੁੰਦਾ ਵਾ। ਠੀਕ ਹੈ? ਸਸਤਾ ਸਾਈਕਲ ਵੇਚੀ ਜਾਂਦੇ ਆ ਔਰ ਉਹ ਇੱਕ ਇੱਕ ਬਿੱਲ ਤੇ ਦੋ ਦੋ ਵਾਰੀ ਸਾਈਕਲ ਯੂਪੀ ਜਾਣਾ ਤਾਂ ਦੋ ਦੋ, ਇੱਕ ਬਿੱਲ ਤੇ ਦੋ ਦੋ ਵਾਰੀ ਟਰਾਂਸਪੋਰਟੇਸ਼ਨ ਕਰ ਦਿੰਦੇ ਆ। ਸੋ ਉਹ ਵੀ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ ਸਾਡੇ ਲੁਧਿਆਣੇ ਦੇ ਵਿੱਚ, ਜਿਹੜਾ ਅੰਡਰ ਇਨਵਾਇਸ ਸਾਈਕਲ ਵਿਕਣ ਲੱਗ ਗਏ। ਗਵਰਨਮੈਂਟ ਨੂੰ ਵੀ ਲਾਸ ਹੋ ਰਿਹਾ ਔਰ ਸਾਈਕਲ ਦੀ ਕੁਆਲਿਟੀ ਵੀ ਘਟਦੀ ਜਾ ਰਹੀ ਹੈਗੀ ਆ, ਔਰ ਸਸਤੇ ਤੋਂ ਸਸਤੀ ਮਾਰਕੀਟ, ਘਟੀਆ ਤੋਂ ਘਟੀਆ ਮਾਲ ਵੇਚਣ ਕਰਕੇ ਜਿਹੜਾ ਐਂਡ ਕੰਜ਼ਿਊਮਰ ਆ, ਉਹਦਾ ਵੀ ਵਿਸ਼ਵਾਸ ਉੱਠਦਾ ਜਾ ਰਿਹਾ।
ਜੇ ਮੈਂ ਪਹਿਲੇ ਸਮਿਆਂ ਦੀ ਗੱਲ ਕਰਾਂ ਤੇ ਪਹਿਲੇ ਸਮਿਆਂ 'ਚ ਤਾਂ ਹਰ ਥਾਂ ਤੇ ਜਿਹੜਾ ਸਾਈਕਲ ਭੇਜਿਆ ਜਾਂਦਾ ਸੀ ਲੋਡ ਕਰ ਕਰਕੇ। ਅੱਜ ਦੇ ਟਾਈਮ ਦੇ ਵਿੱਚ ਕਿੱਥੇ ਕਿੱਥੇ ਭੇਜਿਆ ਜਾਂਦਾ ਵਾ, ਕਿੱਥੇ ਕਿੱਥੇ ਡਿਮਾਂਡ ਆ ਸਾਈਕਲ ਦੀ?
ਸਾਈਕਲ ਦੀ ਡਿਮਾਂਡ ਤਾਂ ਸਾਰੇ ਇੰਡੀਆ ਦੇ ਵਿੱਚ ਹੀ ਹੈਗੀ ਆ, ਭੇਜਿਆ ਤਾਂ ਅੱਜ ਵੀ ਉਦਾਂ ਹੀ ਜਾਂਦਾ ਵਾ।
ਇੰਡੀਆ ਤੋਂ ਬਾਹਰ ਵੀ ਜਾ ਰਿਹਾ?
ਇੰਡੀਆ ਤੋਂ ਬਾਹਰ ਸਿਰਫ ਤੁਹਾਨੂੰ ਦੱਸਿਆ ਵੀ 600 ਕਰੋੜ ਦੀ ਸਾਡੀ ਟਰਨਓਵਰ ਆ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ 1% ਵੀ ਨਹੀਂ ਵਰਲਡ ਦੀ ਮਤਲਬ ਅਸੀਂ ਸੇਲ ਕਰ ਰਹੇ, ਜਦ ਕਿ ਚਾਈਨਾ 66% ਮਾਰਕੀਟ ਸੇਲ ਕਰਦਾ ਵਾ।
1% ਵੀ ਨਹੀਂ।
ਸੋ ਸਾਨੂੰ ਆਪਣੀ ਕੁਆਲਿਟੀ ਨੂੰ ਅਪਗ੍ਰੇਡ ਕਰਨਾ ਚਾਹੀਦਾ, ਸਾਨੂੰ ਆਪਣੀ ਮਸ਼ੀਨਾਂ ਨੂੰ ਅਪਗ੍ਰੇਡ ਕਰਨਾ ਚਾਹੀਦਾ। ਉਹ ਗਵਰਨਮੈਂਟ ਦੀ ਸਪੋਰਟ ਤੋਂ ਬਗੈਰ ਅਸੀਂ ਅੱਗੇ ਨਹੀਂ ਚੱਲ ਸਕਦੇ। ਜਿੱਦਾਂ ਕਿ ਹੁਣ ਗਵਰਨਮੈਂਟ ਨੇ ਸਾਨੂੰ ਕਿਹਾ ਸੀਗਾ ਵੀ ਤੁਹਾਨੂੰ ਪੇਮੈਂਟ 45 ਦਿਨ ਦੀ ਪੇਮੈਂਟ, MSME ਨੂੰ 45 ਦਿਨ ਦੀ ਪੇਮੈਂਟ ਦੇ ਵਿੱਚ ਪੇਮੈਂਟਾਂ ਹੋਣੀਆਂ ਚਾਹੀਦੀਆਂ। ਬਹੁਤ ਘੱਟ ਕੰਪਨੀਆਂ 45 ਦਿਨ ਚ ਪੇਮੈਂਟਾਂ ਕਰਦੀਆਂ, ਜ਼ਿਆਦਾਤਰ ਕੰਪਨੀਆਂ 90 100 ਦਿਨ ਦੇ ਵਿੱਚ ਪੇਮੈਂਟ ਕਰਦੀਆਂ। ਉਹ ਵੀ ਇੱਕ ਸਾਡਾ ਬੜਾ ਵੱਡਾ ਸੈਟਬੈਕ ਆ ਸਾਡੀ ਇੰਡਸਟਰੀ ਨੂੰ। ਅਗਰ ਗਵਰਨਮੈਂਟ ਨੇ ਕੋਈ ਰੂਲ ਬਣਾਇਆ ਹੈਗਾ 45 ਦਿਨ ਪੇਮੈਂਟ ਦਾ, ਤਾਂ ਸਭ ਨੂੰ 45 ਦਿਨ ਦੀ ਪੇਮੈਂਟ ਦੇਣੀ ਵੀ ਚਾਹੀਦੀ ਹੈ। ਔਰ ਜਿਹਤੋਂ ਅਸੀਂ ਮਾਲ ਲੈਂਦੇ ਹਾਂ, ਅਸੀਂ ਵੀ ਉਹਨੂੰ 45 ਦਿਨ ਚ ਦਈਏ, ਜਿਹਨੂੰ ਅਸੀਂ ਮਾਲ ਸੇਲ ਕਰਦੇ, ਉਹ ਵੀ ਸਾਨੂੰ 45 ਦਿਨ ਚ ਦੇਵੇ। ਹੁੰਦਾ ਕੀ ਹੈ ਵੀ ਉਹ ਸਾਲ ਬਾਅਦ 45 ਨੂੰ ਅਸੀਂ ਠੀਕ ਕਰ ਲੈਂਦੇ ਆ ਆਪਣੀ ਬੈਲੈਂਸ ਸ਼ੀਟਾਂ ਦੇ ਵਿੱਚ। ਉਹ ਕਾਨੂੰਨ ਬਣਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ।
ਕੋਈ ਫਾਇਦਾ ਨਹੀਂ ਹੋਇਆ।
ਠੀਕ ਹੈ। ਹੁਣ ਕਰੰਟ ਪੋਜੀਸ਼ਨ ਇਹ ਆ ਵੀ ਗਵਰਨਮੈਂਟ ਨੇ ਸਾਨੂੰ ਪਿੱਛੇ ਇੱਕ ਰੂਮਰ ਉੱਡ ਰਹੀ ਆ ਵੀ ਸਾਈਕਲ ਤੇ ਮਤਲਬ 12 ਤੋਂ 5% GST ਕਰ ਦੇਣਾ ਵਾ। 6 ਮਹੀਨੇ ਹੋ ਗਏ ਇਹ ਰੂਮਰ ਚੱਲਦੀ ਨੂੰ। ਉਹਦੇ ਨਾਲ ਵੀ ਕੀ ਹੋ ਗਿਆ ਵੀ ਸਾਡੀ ਜਿਹੜੀ ਸੇਲ ਆ ਘਟ ਗਈ। ਡੀਲਰ ਨੂੰ ਜਦੋਂ ਅਸੀਂ ਮਾਲ ਵੇਚਦੇ ਆ ਨਾ, ਅੱਗੇ ਉਹ ਅਗਰ 1000 ਸਾਈਕਲ ਮੰਗਾਉਂਦਾ ਸੀ, ਹੁਣ ਉਹ ਕਹਿੰਦਾ ਯਾਰ 100 200 ਸਾਈਕਲ ਵੇਚੋ ਵੀ GST ਘਟ ਜਾਣਾ ਵਾ, ਮੇਰਾ ਨੁਕਸਾਨ ਨਾ ਹੋ ਜਾਵੇ। ਉਹ ਵੀ ਪਿਛਲੇ 5-6 ਮਹੀਨੇ ਤੋਂ ਸਾਡਾ ਸਾਈਕਲ ਦੀ ਜਿਹੜੀ ਸੇਲ ਵਧਣ ਨਾ ਹੋਣ ਦਾ ਕਾਰਨ ਵੀ ਇਹੀ ਆ ਵੀ ਗਵਰਨਮੈਂਟ ਨੇ ਜਾਂ ਤਾਂ ਉਹ 5% ਕਰ ਦੇਣ GST, ਅਗਰ ਨਹੀਂ ਕਰਨਾ ਤਾਂ ਸਾਨੂੰ ਦੱਸ ਦੇਣ ਵੀ ਉਹ ਨਹੀਂ ਹੋਣਾ ਹੈਗਾ, ਤਾਂ ਕਿ ਅਸੀਂ ਖੁੱਲ ਕੇ ਬਿਜ਼ਨਸ ਤਾਂ ਕਰੀਏ, ਡੀਲਰ ਵੀ ਖੁੱਲ ਕੇ ਮਾਲ ਲਵੇ। ਉਹ ਵੀ ਇੱਕ ਵੱਡਾ ਕਾਰਨ ਆ ਵੀ ਜਿਹੜੀ ਸਾਡੀ Cycle Industry ਇਸ ਟਾਈਮ ਪਿੱਛੇ ਜਾ ਰਹੀ ਹੈਗੀ ਹੈ।
ਤੁਸੀਂ ਕਿਹਾ ਕਿ ਚਾਈਨਾ ਇਸ ਵੇਲੇ ਅੱਗੇ ਹੈ ਇਸ ਇੰਡਸਟਰੀ ਦੇ ਵਿੱਚ, ਉੱਥੋਂ ਸਾਈਕਲ ਜਿਹੜਾ ਵਾ ਬਣਦਾ ਹੈ ਔਰ ਬਾਹਰ ਕੰਟਰੀਆਂ 'ਚ ਜਾ ਜਾ ਕੇ ਸਪਲਾਈ ਹੁੰਦਾ ਵਾ, ਪਰ ਇੱਥੇ ਇੰਡੀਆ ਦੇ ਵਿੱਚ ਇਸ ਦੀ ਮਾਰ ਹੈ, ਪੰਜਾਬ ਦੇ ਵਿੱਚ ਇਸ ਦੀ ਮਾਰ ਹੈ। ਜੇ ਆਪਾਂ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ ਤੇ ਬਾਹਰਲੇ ਦੇਸ਼ਾਂ 'ਚ ਤਾਂ ਅੱਜ ਵੀ ਲੋਕ ਤਕਰੀਬਨ ਸਾਈਕਲ ਤੇ ਹੀ ਜਿਹੜਾ ਇੱਧਰ ਉੱਧਰ ਜਾਂਦੇ ਹੈਗੇ ਆ, ਪਰ ਆਪਣੀ ਇੰਡੀਆ ਦੇ ਵਿੱਚ ਇਲੈਕਟ੍ਰੋਨਿਕ ਚੀਜ਼ਾਂ ਆ ਗਈਆਂ, ਉਹਨਾਂ ਤੇ ਸਵਾਰ ਹੋ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਹੈਗੇ ਆ। ਫਿਰ ਇਸ ਚੀਜ਼ ਨੂੰ ਕੰਟਰੋਲ ਕਰਨਾ ਚਾਹੀਦਾ ਹੈਗਾ ਵਾ, ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਆਪਾਂ, ਕਿਉਂਕਿ ਜੇ ਆਪਾਂ ਸਾਈਕਲ ਕਰੀਏ ਨਾ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਾਈਕਲ ਇੱਕ ਚਲਾਉਣ ਵਾਲੀ ਚੀਜ਼ ਨਹੀਂ ਹੈਗੀ, ਇਹਦੇ ਨਾਲ ਐਕਸਰਸਾਈਜ਼ ਬੜੀ ਵਧੀਆ ਹੋ ਜਾਂਦੀ ਆ।
ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਅੱਛੀ ਹੈਗੀ ਆ। ਅਸੀਂ ਗਵਰਨਮੈਂਟ ਨੂੰ ਵੀ ਇਹੀ ਹਮੇਸ਼ਾ ਕਹਿੰਦੇ ਆ ਵੀ ਜਿੱਦਾਂ ਹਾਲੈਂਡ ਆ, ਹਾਲੈਂਡ ਦੇ ਵਿੱਚ ਤਕਰੀਬਨ 90% ਬੰਦੇ ਸਾਈਕਲ ਚਲਾਉਂਦੇ ਆ।
ਬਿਲਕੁਲ ਸਹੀ ਹੈ।
ਠੀਕ ਹੈ, ਤੁਸੀਂ ਹਾਲੈਂਡ ਦੇ ਵੀਡੀਓ ਕੱਢ ਕੇ ਦੇਖ ਲਓ ਜਾਂ ਹਾਲੈਂਡ ਦਾ ਦੇਖੋ, ਉੱਥੇ ਸਾਈਕਲ ਟਰੈਕਸ ਬਣੇ ਹੋਏ ਆ, ਸਪੈਸ਼ਲ ਸਾਈਕਲ ਟਰੈਕਸ ਬਣੇ ਹੋਏ ਆ। ਸਾਡੀ ਇੰਡੀਆ ਦੇ ਵਿੱਚ ਹਲੇ ਕਮੀ ਆ।
ਕਮੀ ਆ।
ਪਰ ਗਡਕਰੀ ਸਾਹਿਬ ਨੂੰ ਮੈਂ ਦੇਖਿਆ ਵਾ ਵੀ ਉਹਨਾਂ ਦਾ ਵਿਜ਼ਨ ਬਹੁਤ ਅੱਛਾ ਸੀ, ਉਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ। ਹੁਣ ਜਿੰਨੇ ਨਵੇਂ ਹਾਈਵੇ ਇੰਡੀਆ 'ਚ ਵੀ ਬਣ ਰਹੇ ਆ, ਉਹ ਵੀ ਨਾਲ ਪੈਰਲਲ ਸਾਈਕਲ ਟਰੈਕ ਬਣਾ ਰਹੇ ਹੈਗੇ ਆ। ਸੋ ਉਹ ਜਦੋਂ ਟਰੈਕ ਬਣਨਗੇ ਤਾਂ ਨੈਚੁਰਲ ਵੀ ਲੋਕੀ ਸਾਈਕਲ ਚਲਾਉਣਗੇ, ਕਿਉਂਕਿ ਸਾਈਕਲ ਇੱਕ ਇਕੱਲਾ ਸਾਈਕਲ ਨਾਲ ਹੈਲਥ ਦੀ ਪ੍ਰੋਬਲਮ ਨਹੀਂ ਹੁੰਦੀ, ਹੈਲਥ ਵੀ ਠੀਕ ਰਹਿੰਦੀ ਆ, ਪੋਲਿਊਸ਼ਨ ਵੀ ਘਟਦਾ ਹੈਗਾ ਵਾ।
Pollution ਵੀ ਘਟਦਾ।
ਔਰ ਜਿਹੜੀ ਟ੍ਰੈਫਿਕ ਆ ਇੰਨਾ ਵਧੀ ਜਾ ਰਿਹਾ ਕੰਟਰੀ, ਉਹ ਵੀ ਘਟਦਾ ਹੈਗਾ ਵਾ। ਗਵਰਨਮੈਂਟ ਨੂੰ ਅਗਰ ਗਵਰਨਮੈਂਟ ਹੁਣ ਕਰਨ ਜ਼ਰੂਰ ਲੱਗੀ ਹੋਈ ਆ, ਪਰ ਗਵਰਨਮੈਂਟ ਨੂੰ ਜਿੱਦਾਂ ਫੋਰਨ ਕੰਟਰੀਆਂ ਵਿੱਚ ਅਸੀਂ ਦੇਖਦੇ ਆ ਵੀ ਸਾਈਕਲ ਲੇਨਾਂ ਡਿਫਰੈਂਟ ਬਣੀਆਂ ਹੋਈਆਂ ਵਾ, ਇੱਥੇ ਵੀ ਜਦੋਂ ਦਾ ਇਦਾਂ ਦਾ ਸਿਸਟਮ ਆ ਜਾਵੇ ਤਾਂ ਸਾਡੀ ਸਾਈਕਲ ਦੀ ਜਿਹੜੀ ਗਰੋਥ ਆ ਹੋਰ ਅੱਗੇ ਵੱਧ ਜਾਊਗੀ।
ਸਰਕਾਰ ਦੀ ਗੱਲ ਆਪਾਂ ਇੱਕ ਪਾਸੇ ਰੱਖ ਦਿੰਨੇ ਆ, ਜੇ ਆਪਾਂ ਤੁਹਾਡੀ ਇੰਡਸਟਰੀ ਦੀ ਗੱਲ ਕਰੀਏ ਤਾਂ ਅੱਜ ਦੇ ਯੁੱਗ ਨੂੰ ਦੇਖਦੇ ਹੋਏ ਕਿਹੜੀਆਂ ਤਬਦੀਲੀਆਂ ਲਿਆਉਣ ਦੀ ਲੋੜ ਹੈਗੀ ਹੈ ਤਾਂ ਜੋ ਇਸ ਇੰਡਸਟਰੀ 'ਚ ਕੰਮ ਕਰ ਸਕੇ?
ਦੇਖੋ, ਸਭ ਤੋਂ ਪਹਿਲਾਂ ਤਾਂ ਵੀ ਸਾਡੀ ਜਿਹੜੀ Cycle Industry ਹੈਗੀ ਹੈ, ਗਵਰਨਮੈਂਟ ਨੂੰ ਚਾਹੀਦਾ ਵੀ ਜਿਹੜੀ ਉਹ ਪਾਲਿਸੀਜ਼ ਬਣਾਉਣ ਹੈਗੀਆਂ, ਜਿੱਦਾਂ ਪੇਮੈਂਟ 45 ਦਿਨ ਦੀ, ਉਹ ਡੈਫੀਨਿਟਲੀ 45 ਦਿਨ ਦੀ ਪੇਮੈਂਟ ਹੋਣੀ ਚਾਹੀਦੀ ਹੈ। ਦੂਸਰਾ, ਅੰਡਰ ਇਨਵਾਈਸਾਂ ਜਿਹੜੀਆਂ ਲੋਕੀ ਮਾਲ ਦੋ ਨੰਬਰ ਦਾ ਵੇਚੀ ਜਾਂਦੇ, ਉਹ ਘਟਣਾ ਚਾਹੀਦਾ, ਗਵਰਨਮੈਂਟ ਨੂੰ ਵੀ ਉਹਦੇ ਵਿੱਚ ਫਾਇਦਾ ਹੁੰਦਾ ਵਾ। ਤੀਸਰਾ, ਜਿਹੜੀ ਗਵਰਨਮੈਂਟ ਨੇ ਆ ਬਿਨਾਂ ਰੂਮਰ ਚੱਲਦੀ ਹੈ ਵੀ ਸਾਈਕਲ ਦੇ 5% GST ਹੋ ਜਾਣਾ, ਉਹ ਜੇ ਹੋਣਾ ਤਾਂ ਕਰ ਦੇਣ, ਨਹੀਂ ਹੋਣਾ ਸਾਨੂੰ ਦੱਸ ਦੇਣ, ਤਾਂ ਕਿ ਉਹਦੇ ਕਰਕੇ ਵੀ ਸਾਡੀ Cycle Industry ਸੇਲ ਪਿੱਛੇ ਜਾ ਰਹੀ ਹੈ। ਚੌਥਾ, ਜਿਹੜੀ ਸਾਨੂੰ ਸਭ ਤੋਂ ਵੱਡੀ ਸਾਡੀ ਡਿਮਾਂਡ ਆ ਵੀ ਜਿਹੜੀ ਇੰਪੋਰਟ ਮਸ਼ੀਨਾਂ ਅਸੀਂ ਇੰਪੋਰਟ ਕਰੀਏ, ਉਹ ਡਿਊਟੀ ਸਾਡੀ ਜਿਹੜੀ ਸਾਡੀ MSME industry ਵਿੱਚ ਡਿਊਟੀ ਜ਼ੀਰੋ ਡਿਊਟੀ ਕਰਨ, ਤਾਂ ਕਿ ਅਸੀਂ ਵਧੀਆ ਤੋਂ ਵਧੀਆ ਮਸ਼ੀਨਾਂ ਲਿਆ ਕੇ ਇੱਥੇ ਕੰਮ ਬਣਾਈਏ ਅਸੀਂ। ਸਾਡੇ ਟੈਲੈਂਟ ਆ, ਅਸੀਂ ਚਾਈਨਾ ਬਣਾ ਸਕਦਾ, ਅਸੀਂ ਕਿਉਂ ਨਹੀਂ ਬਣਾ ਸਕਦੇ?
ਅਸੀਂ ਕਿਉਂ ਨਹੀਂ ਬਣਾ ਸਕਦੇ?
ਸੋ ਗਵਰਨਮੈਂਟ ਨੂੰ ਇਹ ਵੱਲ ਸਾਡੇ ਵੱਲ ਧਿਆਨ ਦੇਣ।
ਬਿਲਕੁਲ ਸਹੀ।
ਬਾਈਸਾਈਕਲ ਟਰੈਕ ਆਲਰੇਡੀ ਬਣ ਰਹੇ ਆ, ਹੋਰ ਉਹਦੇ ਤੇ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ। ਔਰ ਗਵਰਨਮੈਂਟ ਨੂੰ ਚਾਹੀਦਾ ਇੱਕ ਆਪਣਾ ਇਹ ਜਿੱਦਾਂ ਹੁਣ ਉਹਨਾਂ ਕੋਲ ਬਜਟ ਹੈ ਸਾਡੀ MSME industry ਕੋਲੇ, ਵੀ ਸਾਈਕਲ ਨੂੰ ਪ੍ਰਮੋਟ ਕਰਨ ਵਾਸਤੇ ਉਹ ਪ੍ਰਮੋਸ਼ਨ ਅਭਿਆਨ ਚਲਾਈਂਦਾ ਵੀ ਸਾਈਕਲ ਚਲਾਓ ਜੀ ਸਾਰੇ, ਸਾਰੇ ਜਿੰਨੇ ਲੀਡਰ ਆ ਉਹ ਵੀ ਸਾਈਕਲ ਚਲਾਉਣ, ਹੋਰ ਵੀ ਜਿੰਨੇ ਸਾਡੇ ਐਕਟਰਸ ਹੈਗੇ ਆ ਜਾਂ ਕੋਈ ਹੋਰ ਵੀ ਗਲੈਮਰਸ ਜਿੱਥੇ ਵੀ ਹੈਗੇ ਆ, ਉਹ ਸਾਈਕਲ ਨੂੰ ਪ੍ਰਮੋਟ ਕਰਨ ਵੀ ਸਾਈਕਲ ਚਲਾਓ ਵੱਧ ਤੋਂ ਵੱਧ। ਸੋ ਉਹ ਜਦ ਤੱਕ ਗਵਰਨਮੈਂਟ ਪ੍ਰਮੋਟ ਸਾਈਕਲ, ਇਹਨਾਂ ਕੋਲ ਬਜਟ ਜ਼ਰੂਰ ਹੈ ਸੈਂਟਰ ਕੋਲੇ, ਉਹ ਬਜਟ ਨੂੰ ਪ੍ਰਮੋਟ ਕਰਨ, ਸਾਈਕਲ ਨੂੰ ਚਲਾਉਣ ਲੱਗੇ, ਤਾਂ ਕਿ ਸਾਈਕਲ ਦੀ ਜਿਹੜੀ ਸੇਲ ਸਾਡੀ ਉਹ ਵਧੇ।
ਅੱਜ ਦੇ ਟਾਈਮ ਦੇ ਵਿੱਚ ਇੱਕ ਨਵੀਂ Cycle Industry ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ?
ਦੇਖੋ, ਅੱਜ ਦੀ ਡੇਟ ਦੇ ਵਿੱਚ ਤਾਂ ਲੁਧਿਆਣੇ ਦੇ ਵਿੱਚ Cycle Industry ਲਾਉਣ ਦਾ ਕੋਈ ਫਾਇਦਾ ਨਹੀਂ ਜੀ। ਇੰਨੇ ਪੈਸੇ ਲਾ ਕੇ ਅਸੀਂ ਅਗਰ ਸਾਈਕਲ ਪਾਰਟ ਹੀ ਬਣਾਉਣਾ ਤਾਂ ਉਹਦੇ ਵਿੱਚ ਤੁਹਾਨੂੰ ਮਾਰਜਨ ਪ੍ਰੋਫਿਟ ਨਹੀਂ ਆਊਗਾ, ਲਾਸ ਹੀ ਆਊਗਾ। ਇੰਨੀ ਮਹਿੰਗੇ ਮਹਿੰਗੇ, ਕਿਉਂਕਿ ਸਾਡੇ ਕੋਲ ਵੋਲਿਊਮ ਨਹੀਂ ਹੈ।
ਵੋਲਿਊਮ ਨਹੀਂ ਹੈ।
ਸਾਡੇ ਕੋਲ ਵੋਲਿਊਮ ਇਸ ਕਰਕੇ ਨਹੀਂ ਵੀ ਯੂਰਪ ਜਾਂ ਹੋਰ ਅਮਰੀਕਾ ਫੋਰਨ ਅਸੀਂ ਮਾਲ, ਸਾਡੀ ਸੇਲ ਹੀ ਨਹੀਂ ਹੈ, ਉਦਾਂ ਦੇ ਅਸੀਂ ਕੰਪੋਨੈਂਟ ਬਣਾਉਂਦੇ ਨਹੀਂ ਗੇ। ਅਸੀਂ ਇੱਥੇ ਇੰਨੇ ਪੈਸੇ ਲਗਾ ਕੇ ਅਗਰ ਉਹ ਕੰਪੋਨੈਂਟ ਸਾਡੀ ਸੇਲ ਹੀ ਨਹੀਂ ਹੋਊਗੀ, ਸੇਲ ਹੀ ਸਾਡੀ ਲਿਮਟਿਡ ਸੇਲ ਆ। ਇੱਕ ਆਈਟਮ 20-20 ਘਰ ਬਣਾਉਂਦਾ ਇੱਥੇ, ਹੁਣ ਹੋਰ ਅਗਰ ਬਣਾਈ ਜਾਊਗਾ ਤਾਂ ਉਹ ਵੀ ਵਿੱਚ ਹੀ ਖਰਾਬ ਹੋ ਜਾਊਗਾ, ਹੋਰਾਂ ਨੂੰ ਵੀ ਖਰਾਬ ਕਰੂ, ਆਪ ਵੀ ਖਰਾਬ ਹੋਊਗਾ। ਮੈਂ ਤਾਂ ਸਾਰੇ ਯਾਰਾਂ ਦੋਸਤਾਂ ਨੂੰ ਇਹੀ ਕਹੂੰਗਾ, Cycle Industry ਦੇ ਜਿੰਨੇ ਵੀ ਲੋਕ ਆ, ਜਦੋਂ ਕੋਈ ਤੁਸੀਂ ਸਾਈਕਲ ਦਾ ਕੰਪੋਨੈਂਟ ਬਣਾਉਣਾ ਵਾ, ਉਦੋਂ ਪਹਿਲਾਂ ਉਹਨੂੰ ਚੈੱਕ ਕਰ ਲਓ ਵੀ ਕਿੰਨੇ ਘਰ ਬਣਾਉਂਦੇ ਆ, ਕਿੰਨੇ ਘਰ ਮੈਨੂਫੈਕਚਰ ਬਣਾਉਂਦੇ ਆ, ਫਿਰ ਉਹਨੂੰ ਬਣਾਓ। ਤੁਸੀਂ ਲਾਈ ਲੱਗ ਬਣਾਈ ਚੱਲੋਗੇ, ਉਹਨੂੰ ਵੀ ਨਹੀਂ ਬਚਦਾ ਹੁੰਦਾ, ਤੁਸੀਂ ਵੀ ਹੋਰ ਆ ਜਾਂਦੇ ਹੋ, ਨਾ ਉਹਨਾਂ ਨੂੰ ਬਚਦਾ, ਨਾ ਉਹਨਾਂ ਨੂੰ ਬਚਦਾ ਵਾ। ਸੋ ਇਹ ਇੱਕ ਸਾਡੀ ਐਸੋਸੀਏਸ਼ਨ ਦੀਆਂ ਵੀ ਕਮੀਆਂ ਵਾ ਵੀ ਮਤਲਬ ਲੋਕਾਂ ਨੂੰ ਗਾਈਡ ਕਰਨ ਵੀ ਆਪਾਂ ਇਹ ਕੰਪੋਨੈਂਟ ਇੰਨੇ ਬੰਦੇ ਬਣਾਉਣ ਲੱਗੇ, ਹੋਰ ਨਾ ਬਣਾਉਣ। ਹੋਰ ਬਣਾਵਾਂਗੇ, ਡਿਮਾਂਡ ਤਾਂ ਉਨੀ ਆ ਨਾ, ਉਹ ਤਾਂ ਲਿਮਟਿਡ ਡਿਮਾਂਡ ਹੀ ਹੈ। ਹੋਰ 10 ਬੰਦੇ ਹੋਰ ਬਣਾਉਣ ਲੱਗ ਜਾਣਗੇ, ਉਹ ਦੂਸਰਿਆਂ ਨੂੰ ਵੀ ਖਰਾਬ ਕਰਨਗੇ।
ਚਲੋ, ਜਾਂਦੇ ਜਾਂਦੇ ਇੱਕ ਆਖਰੀ ਸਵਾਲ ਤੁਹਾਨੂੰ ਮੈਂ ਕਰਨਾ ਚਾਹੂੰਗਾ। ਤੁਸੀਂ ਕਿਹਾ ਕਿ ਅੱਜ ਦੇ ਟਾਈਮ 'ਚ ਇੰਡਸਟਰੀ ਨਹੀਂ ਲੱਗ ਸਕਦੀ। ਜਿਹੜੀ ਇੰਡਸਟਰੀਆਂ ਚੱਲ ਰਹੀਆਂ ਨੇ all over Punjab, all over India, ਉਹਨਾਂ ਦਾ ਭਵਿੱਖ ਕੀ ਹੈ ਸਰ?
ਦੇਖੋ, 90% ਸਾਈਕਲ ਐਂਡ ਸਾਈਕਲ ਪਾਰਟ ਸਾਡੇ ਇੱਥੇ ਲੁਧਿਆਣੇ 'ਚ ਹੀ ਬਣਦਾ।
ਲੁਧਿਆਣੇ 'ਚ।
ਸਾਡਾ ਜਿਹੜਾ ਫਿਊਚਰ ਹੈਗਾ ਵਾ, ਬਿਲਕੁਲ ਠੀਕ ਨਹੀਂ ਹੈ। ਮਤਲਬ ਸਾਨੂੰ ਮਤਲਬ ਇਦਾਂ ਲੱਗਦਾ ਵਾ ਵੀ ਕਿਉਂਕਿ ਅਸੀਂ ਪਿਛਲੇ ਕਿੰਨੇ ਸਾਲੋਂ ਦੇਖਦੇ ਵੀ ਸਾਡੀ ਜਿਹੜੀ ਸੇਲ ਆ, ਸਟਕ ਹੋ ਗਈ ਹੈ। ਜਾਂ ਤਾਂ ਅਸੀਂ ਮਤਲਬ ਬਹੁਤ ਪੈਸੇ ਲਗਾ ਕੇ ਬਹੁਤ ਅੱਗੇ ਕੰਪੋਨੈਂਟ ਬਣਾਈਏ ਜਿਹੜੇ ਅਸੀਂ ਯੂਰਪ ਵੇਚੀਏ, ਯੂਰਪ ਨੂੰ ਫੋਕਸ ਕਰੀਏ। ਬਿਲਕੁਲ। ਠੀਕ ਹੈ, ਜਾਂ ਅਸੀਂ ਗਵਰਨਮੈਂਟ ਨੂੰ ਚਾਹੀਦਾ ਵਾ ਵੀ ਉਹ ਸਾਈਕਲ ਨੂੰ ਪ੍ਰਮੋਸ਼ਨ ਕਰਨ ਵਾਸਤੇ ਕੋਈ ਨਾ ਕੋਈ ਅਭਿਆਨ ਚਲਾਉਣ, ਲੋਕਾਂ ਨੂੰ ਅਵੇਅਰ ਕਰੇ। ਔਰ ਜਿਹੜੇ ਆ ਤੁਹਾਨੂੰ ਮੈਂ ਗੱਲਾਂ ਦੱਸੀਆਂ ਹੈਗੀਆਂ ਵੀ ਗਵਰਨਮੈਂਟ ਦੀ ਜਿਹੜੀਆਂ ਕਮੀਆਂ ਵਾ, ਉਹ ਠੀਕ ਕਰ ਲੈਣ, ਤਾਂ ਕਿ ਜਿਹੜੀ ਸਾਡੀ ਬਾਈਸਾਈਕਲ Industry ਹੈਗੀ ਆ, ਸਟਕ ਹੋ ਗਈ ਆ, ਅਸੀਂ ਉਹਨੂੰ ਤਾਂ ਹੀ ਨਿਕਲਾਂਗੇ ਅਗਰ ਸਟੇਟ ਔਰ ਸੈਂਟਰ ਗਵਰਨਮੈਂਟ ਦੋਨਾਂ ਦਾ ਤਾਲਮੇਲ ਸਹੀ ਹੋਊਗਾ।
ਸਹੀ ਹੋਊਗਾ। ਸੋ ਬਹੁਤ ਸ਼ੁਕਰੀਆ ਸਰ, ਤੁਸੀਂ ਕੀਮਤੀ ਸਮਾਂ ਦਿੱਤਾ ਸਾਨੂੰ ਔਰ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ। ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਵੀਡੀਓ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਤੱਕ ਇਹ ਪਹੁੰਚਦੀ ਹੈ ਤਾਂ ਅਸੀਂ ਵੀ ਇਹੀ ਚਾਹਾਂਗੇ ਕਿ ਆ ਕੇ ਕੋਈ ਸਰਕਾਰ ਦਾ ਨੁਮਾਇੰਦਾ ਇਸ ਇੰਡਸਟਰੀ ਦੇ ਵੱਲ ਧਿਆਨ ਦੇਵੇ ਔਰ ਇਸ ਇੰਡਸਟਰੀ ਦੀ ਬਾਂਹ ਫੜੇ, ਤਾਂ ਜੋ ਫੇਰ ਦੁਬਾਰਾ ਇੱਕ ਵਾਰ ਸਾਈਕਲ ਦਾ ਯੁੱਗ ਸ਼ੁਰੂ ਹੋ ਸਕੇ। ਔਰ ਆਪਣੀ ਸਿਹਤ ਦੇ ਨਾਲ ਨਾਲ ਤਾਂ ਚਲੋ ਚੱਲਦਾ ਹੀ ਰਹਿਣਾ, ਪਰ ਇਸ ਇੰਡਸਟਰੀ ਦਾ ਵੀ ਜਿਹੜਾ ਕਾਰੋਬਾਰ ਹੈ ਉਹ ਵੱਧਦਾ ਫੁੱਲਦਾ ਰਵੇ, ਕਿਉਂਕਿ ਆਪਾਂ ਕਰੋੜਾਂ ਰੁਪਏ ਦੀਆਂ ਗੱਡੀਆਂ ਤਾਂ ਲੈ ਲੈਂਦੇ ਆ, ਪਰ ਜਦੋਂ 3000, 4000, 5000 ਦਾ ਸਾਈਕਲ ਲੈਣਾ ਹੋਵੇ ਕੋਈ ਵਧੀਆ, ਤੇ ਉਹਦੇ 'ਚ ਆਪਾਂ ਨਖਰੇ ਕਰਦੇ ਆ ਤੇ ਉਹਨੂੰ ਚਲਾਉਣ ਲੱਗੇ ਅੱਜ ਦੇ ਟਾਈਮ 'ਚ ਸ਼ਰਮ ਮੰਨਦੇ ਆ ਵੀ ਅਸੀਂ ਸਾਈਕਲ ਨਹੀਂ ਚਲਾ ਸਕਦੇ। ਚਲੋ ਖੈਰ, ਜ਼ਮਾਨਾ ਇਦਾਂ ਦਾ ਵਾ, ਅਸੀਂ ਜ਼ਿਆਦਾ ਕੁਝ ਕਹਿ ਵੀ ਨਹੀਂ ਸਕਦੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।